ਹਲਕਾ ਕਾਫਲਾ ਕਿਹੜਾ ਚੱਲ ਰਿਹਾ ਸੁਪਰੀ ਸਿੰਘ ਬਾਦਲ ਹੋਰਾ ਦਾ ਕਾਫਲਾ ਨਗਰ ਦਾ ਉਹ ਵੀਰ ਸ਼ਾਮ ਦੇ ਜਦ ਅੱਗੇ-ਅੱਗੇ ਇੱਕ ਜੰਟਰ ਚੱਲ ਰਿਹਾ ਨਾਲਾ ਮਸਰਾ ਦੀ ਮਾਰ ਜਿਹੜੀ ਹੈ ਉਹ ਐਂਡ ਹੈ ਉਹ ਦੇਖਣਾ ਬਹੁਤ ਜ਼ਿਆਦਾ ਮਾਰ ਕੀਤੀ ਹੈ ਤੋਂ ਲਗਾਤਾਰ ਸੁਪੀਰ ਸਿੰਘ ਬਾਦਲ ਆਪੋ ਆਪਣੀ ਜਿੰਨੇ ਪੰਜਾਬ ਦੇ ਹਲਕੇ ਨੇ ਉਹਨਾਂ ਵਿੱਚ ਜਾ ਕੇ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਇਲਾਕਿਆਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਕਿਉਂਕਿ ਪੰਜਾਬ ਦੇ ਹਾਲਾਤ ਜਿਕਰ ਅਸੀਂ ਦੇਖੀਏ ਸਮਾਜਿਕ ਨੀਂਵਾਂ ਤੇ ਬਹੁਤ ਮਾਰ ਗਈ ਹੈ ਰਾਵੀ ਦਰਿਆ ਨੇ ਮਾਰੀ ਹੈ ਉਹ ਰਾਵੀ ਦਰਿਆ ਜੇ ਕਈ ਬੰਨ ਕੁੱਟਣ ਕਰ ਜਿਹੜਾ ਉਹ ਅਜਨਾਲਾ ਰਮਦਾਸ ਏਹਾਂ ਬਾਬਾ ਨਾਨਕ ਇਹ ਨਾ ਇਲਾਕੇ ਅਜੇ ਵੀ ਨੇ ਜਿੱਨਾ ਤੇ ਪਾਣੀ ਨੇ ਬਹੁਤ ਮਾਰ ਕੀਤੀ ਹੈ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ ਪਾਣੀ ਦਾ ਪੱਧਰ ਘਟਣ ਦੀ ਬਜਾਏ ਬਹੁਤ ਜ਼ਿਆਦਾ ਉਹ ਪਾਜੀ ਬਾਈਟ ਨਹੀਂ ਕਰਨੀ ਗੱਲਬਾਤ ਸੁਣਨੀ ਕਿ ਨਹੀਂ ਵਨ ਟੂ ਟਿੰਡਿਆ ਕਿਸਾਨਾਂ ਨੂੰ ਕੀ ਲੋੜ ਹੈ ਤੁਸੀਂ ਆਪਾਂ ਉਹਦੀ ਪੂਰੀ ਪੂਰੀ ਸਿਰ ਤੇ ਮਦਦ ਕਰੀਏ ਕੋਈ ਚਾਰਾ ਜੀ ਕੋਈ ਮੁਟਲੀ ਸਹੂਲਤ ਹੈ ਜੋ ਚਾਰਾ ਕਿੰਨਾ ਚਾਹੀਦਾ ਚਾਰਾ ਭੇਜ ਦਿਓ ਇੱਥੇ ਚਾਰਾ ਆ ਜੇ ਜੀ ਖਾਣ ਪੀਣ ਦਾ ਰਸਤਾ ਆ ਜੇਗੀ ਹੈ ਨਾ ਕੋਈ ਪਾਣੀ ਆ ਜੇ ਕੋਈ ਪਸ਼ਾਦਾ ਪਾਣੀ ਦਾ ਜੀ ਹੋ ਜੀ ਇੱਥੇ ਲੰਗਰ ਲਾਇਆ ਨਹੀਂ ਤੁਸੀਂ ਲਾਇਆ ਲੰਗਰ ਲੈ ਕੇ ਆ ਰਹੇ ਜੀ ਲੰਗਰ ਵੇਲੇ ਉਹਨੂੰ ਵੱਡੀ ਹੈ ਪਹੁੰਚ ਰਹੀ ਹੈ ਜੀ ਪਿੰਡਾਂ ਤੱਕ ਜਾਣ ਦਾ ਫਰਮਾਨ ਦੇ ਨੀ ਪਾਣੀ ਬਹੁਤ ਅੱਛਾ ਪਿੰਡਾਂ ਉਹ ਜਾਣ ਦਿੰਦੇ ਸਾਰਾ ਕੁਝ ਹੈਗਾ ਜੀ ਪਰ ਲੋਕਾਂ ਤੱਕ ਜਾਣ ਦਾ ਸੰਪਰਕ ਨਹੀਂ ਹੈ ਬੇੜੀਆਂ ਥੋੜੀ ਜਿਹੀ ਲੋਕੀ ਜਾਣਦੇ ਕਿਵੇਂ ਆਤ ਨਹੀਂ ਵੜੇ ਹੋ ਜੀ ਪਿੰਡਾਂ ਦੇ ਕੋਠਿਆਂ ਦੇ ਨਹੀਂ ਨਹੀਂ ਮੇਰਾ ਮਤਲਬ ਇਥੋਂ ਹੁਣਾਂ ਕੋਲੇ ਵਿਚਾਰੇ ਕੋਲੇ ਜਾਂਦੇ ਕਿਵੇਂ ਆ ਲੋਕ ਰਮਦਾਸ ਵਾਲੀਆਂ ਕੋਈ ਸੜਕਾਂ ਚੱਲਦੀਆਂ ਟਰੈਕਟਰ ਟਰਾਲੀਆਂ ਦੇ ਖੜਦੇ ਆ ਜੀ ਥੋੜਾ ਬਹੁਤਾ ਹਾਂ ਹਾਂ ਜਾਂ ਸ਼ਹਿਰ ਚ ਨਹੀਂ ਆਪਾਂ ਕਮਿਊਨੀਕੇਸ਼ਨ ਹੈ ਹਰ ਪਿੰਡ ਦੇ ਨਾਲ ਆਪਾਂ ਹੈਗਾ ਜੀ ਹੈਗਾ ਤੇ ਉੱਥੇ ਪਿੰਡਾਂ 'ਚ ਹੈਗਾ ਜੀ ਉੱਥੇ ਸਾਡਾ ਸੰਪਰਕ ਹੈਗਾ ਸਾਰਿਆਂ ਨਾਲ ਪਰ ਪ੍ਰੋਬਲਮ ਇਹ ਆ ਰਹੀ ਵੀ ਉੱਥੋਂ ਤੱਕ ਚੀਜ਼ਾਂ ਨਹੀਂ ਜਾ ਰਹੀਆਂ ਫੋਨ ਪਾਂ ਚੱਲਦੇ ਆ ਲੋਕੀ ਚਾਰਜ ਕਰ ਲੈਂਦੇ ਜਦਾਂ ਘਰ ਜਿਹੜੇ ਦਸਦਾ ਫੁੱਟ ਕੋਠੀ ਉਤੋਂ ਡੁਕਦੇ ਆ ਸਾਰੇ ਇਹ ਬੰਦ ਹੋ ਗਈ ਹੈ ਜੀ ਐਕਚੁਅਲੀ ਨਾ ਇਹਨਾਂ ਨੂੰ ਆਰਮੀ ਦਾ ਇਮੀਡੀਏਟਲੀ ਆਰਮੀ ਨੂੰ ਸਭ ਤੋਂ ਵੱਡੀ ਪ੍ਰੋਬਲਮ ਆਰਮੀ ਨੂੰ ਕਰਨਾ ਚਾਹੀਦਾ ਹੈ ਹਾਂ ਜੀ ਆਰਮੀ ਦਾ ਕਰਨਾ ਪੈਣਾ ਜੀ ਸੈਂਟਰ ਇਹ ਪੰਜਾਬ ਸਰਕਾਰ ਫੇਲ ਹੋ ਗਈ ਜੀ ਇਹ ਮਸਲੇ ਤੇ ਇਹਨਾਂ ਦੇ ਕੰਟਰੋਲ ਚੋਂ ਬਾਹਰ ਹੋ ਗਿਆ ਜੀ ਬਾਕੀ ਥੋੜਾ ਜਿਹਾ ਪਿੱਛੇ 10 ਫੁੱਟ ਤੋਂ ਜ਼ਿਆਦਾ ਪਾਣੀ ਦੀ ਹਾਈਟ ਹੈ ਜੀ ਸਭ ਤੋਂ ਵੱਡੀ ਜੰਦਾ ਦੀ ਇੱਕ ਪਾਣੀ ਸਿੱਧੇ ਚੱਲ ਜੇ ਜੀ ਕਿਸਤੇ ਮਿਲ ਜੇ ਕਿਤੇ ਪਾਣੀ ਕਿਰਤ ਲੱਖ ਲੱਖ ਪਾਣੀ ਹੈ ਜੀ ਆਪਣੇ ਯਾਰ ਦੇ ਤੁਹਾਨੂੰ ਪਤਾ ਕਰੋ ਕਿ ਡਾਕਟਰ ਬੋਟਸ ਕਿੱਥੇ ਆਜੀ ਕਰ ਲੈਣੇ ਮੈਂ ਭੇਜਦਾ ਕਿਸ਼ਤੀਆਂ ਉਹ ਭੇਜ ਦੋ ਉਹਦੇ ਨਾਲ ਜਿਉ ਆਜੀ ਨੂੰ ਫਿਰ ਅੱਗੇ ਬਹੁਤ ਜ਼ਿਆਦਾ ਜਿਹੜੇ ਨੀਵੇਂ ਲਾ ਕੇ ਨਾ ਉੱਥੇ ਕਰਕੇ ਪਹਚਾਈ ਉੱਥੇ ਜ਼ਿਆਦਾ ਦਵਾਈ ਮੈਂ ਮੈਂ ਕਿਸ਼ਤੀ ਕਰਦਾ ਹਾਂ ਕਿਸ਼ਤੀਆਂ ਦਾ ਮੰਡ ਹੋ ਗਿਆ ਜੀ ਘਟੋ ਕਿਸ਼ਤੀਆਂ ਦਾ ਮੈਂ ਪ੍ਰਵਾਹ ਕਰਦਾ ਹਾਂ ਤੇ ਮੰਗ ਵੀ ਕਰੋ ਜੀ ਨੀਮ ਦੀ ਵੀ ਮੰਗ ਕਰੋ ਜੋ ਹੁਣ ਸੁਖਵੀਰ ਜੀ ਅੱਜ ਹੜਪਰਬਾਦ ਖੇਤ ਤੇ ਜਾ ਜਾਣਾ ਹਾਂਜੀ ਕੀ ਕਹਿਣਾ ਚਾਹੁੰਦੇ ਬੰਦਾ ਦੇਖੋ ਮੈਂ ਅੱਜ ਜਨਾਲੇ ਹਲਕੇ ਮੈਂ ਅੱਜ ਜਨਾਲੇ ਹਲਕੇ 'ਚ ਹਾਂ ਹਾਂਜੀ ਅੱਜ ਮੈਂ ਅਜਨਾਲੇ ਹਲਕੇ ਤੇ ਆ ਮੈਂ ਦੇਖਿਆ ਤੁਸੀਂ ਦੇਖੋ ਰਮਦਾਸ ਵੇਰਾ ਸਾਰੇ ਆ ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਐ ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ ਮੈਂ ਇਮੀਡੀਏਟਲੀ ਰਿਕਵੈਸਟ ਕਰਦਾ ਹਾਂ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ ਮੋਟਰ ਬੋਟ ਹੁੰਦੀਆਂ ਸਾਰੀਆਂ ਬੋਟਾਂ ਹੁੰਦੀਆਂ ਕਿਉਂਕਿ ਉਹ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਆ ਆਪਣੇ ਕੋਲੇ ਇਨਾਂ ਕੋਲੇ ਕੁਝ ਹੈ ਹੀ ਨਹੀਂ ਸੋ ਇਮੀਡੀਏਟਲੀ ਆਰਮੀ ਨੂੰ ਰਿਕਵਿਜ਼ੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ ਤੇ ਦੂਜੀ ਗੱਲ ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ ਸੋ ਜਿਹੜੇ ਮੈਡੀਕਲ ਟੀਮਸ ਹੈ ਆਰਮੀ ਮੈਡੀਕਲ ਟੀਮਸ ਪਾਣੀ ਚਾਰਾ ਆ ਚੀਜ਼ਾਂ ਦੀ ਲੋੜ ਹੈ ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਜਿੱਤੇ ਹੜ ਆ ਗਏ ਆ ਇਥੇ ਇਮੀਡੀਏਟਲੀ ਆਦਮੀ ਭੁਲਾਈ ਜਾਏ ਉਹ ਆਪਣੇ ਇਕੁਪਮੈਂਟ ਲੈ ਕੇ ਆਉਣ ਬੋਟਸ ਲੈ ਕੇ ਆਉਣ ਤੇ ਆਪਾਂ ਲੋਕਾਂ ਨੂੰ ਵੈਕੂਏਟ ਕਰੀਏ ਸਾਰੀ ਪ੍ਰਬੰਧ ਫੇਲ ਹੋ ਗਿਆ ਜੀ ਯਾਰ ਮੈਂ ਹੁਣ ਬਾਰ ਬਾਰ ਕੀ ਕਹਾਂ ਸਾਰੇ ਜਾਣਦੇ ਆ ਮੈਨੂੰ ਚੰਗਾ ਨਹੀਂ ਲੱਗਦਾ ਹੁਣ ਐਨਡੀਆਰਫ ਉਹ ਆਰਮੀ ਹੀ ਆਰਮੀ ਦੀ ਲੋੜ ਆ ਹੁਣ ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ ਹੁਣ ਕੋਈ ਨਹੀਂ ਕਰ ਸਕਦਾ ਇੱਥੇ ਉੱਥੇ ਪਿੰਡ ਚ ਫਸਿਆ ਜੀ ਹਾਂ ਸ਼੍ਰੋਮਣੀ ਕਾਜਦਾਲ ਕੀ ਪ੍ਰੋਜੈਕਟ ਨਹੀਂ ਮੈਂ ਤਾਂ ਇਹਨਾਂ ਨੂੰ ਕਹਤਾ ਅਸੀਂ ਚਾਰਾ ਪਾਣੀ ਬਾਦਲ ਸਾਹਿਬ ਗੱਲ ਕਰਨਗੇ ਕੋਹਨੇਵਾਲ ਤੋਂ ਕੋ ਨਿਆਲ ਤੋਂ ਸਰਪੰਚ ਜੀ ਸਰਪੰਚ ਸਾਹਿਬ ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ ਹਾਂ ਤੁਸੀਂ ਤੁਹਾਡਾ ਪਿੰਡ ਕਿਹੜਾ ਹੈ ਕੋਹਨੇਵਾਲ ਕੋਹਨੇਵਾਲ ਹੈਲੋ ਉਹ ਤੇ ਨੈਟਵਰਕ ਦੀ ਪ੍ਰੋਬਲਮ ਹੈ ਹੈਲੋ ਉਹ ਕਹਿ ਰਹੇ ਸੀ ਕਿ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਏ ਚਲੋ ਹੁਣ ਉਹਦਾ ਨਾਂ ਨਾ ਲਿਓ ਦੱਸਾ ਕੀ ਹੈ ਜਿਹੜਾ ਬੰਦਾ ਫਿੱਟ ਹੀ ਨਹੀਂ ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ ਮੈਂ ਤਾਂ ਹੁਣ ਆਪਣਾ ਕੰਮ ਹੈ ਹੁਣ ਬਚਾਈਏ ਲੋਕਾਂ ਨੂੰ ਪਾਣੀ ਤਾਂ ਪਾਣੀ ਤੋਂ ਨਹੀਂ ਤੇ ਮੈਂ ਹੁਣ ਡੀਸੀ ਨਾਲ ਵੀ ਗੱਲ ਡੀਸੀ ਨਾਲ ਗੱਲ ਹੋਣੀ ਚਾਹੀਦੀ ਜਾਂ 315 ਇਹ ਚੀਜ਼ ਇੱਕ ਹੀ ਨਾ ਪਾਣੀ ਤਾਂ ਨਹੀਂ ਬਚਿਆ ਗਿਆ ਪਾਣੀ ਹੋ ਰਿਹਾ ਲੋਕਾਂ ਦੇ ਉਹਨਾਂ ਚ ਵੀ ਪਾਣੀ ਗੰਦਾ ਚੱਲ ਗਿਆ ਵੀ ਘਰਾਂ ਚ ਪੀਣ ਲਈ ਵੀ ਜਿੱਥੇ ਪਿੰਡਾਂ ਚ ਫਸ ਗਏ ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚ ਤੁਸੀਂ ਐਂ ਅਪਾ ਕਿੱਥੇ ਤੁਹਾਨੂੰ ਅਸਮਾਨ ਭੇਜ ਸਕਦੇ ਆ ਕਿਹੜੀ ਜਗ੍ਹਾ ਹੈ ਆ ਸਰਪੰਚੀ ਕਰਿਓ ਗੱਲ ਆ ਸਰਪੰਚ ਸਾਹਿਬ ਮੈਂ ਸੁਖਵੀਰ ਬੋਲ ਰਿਹਾ ਜੀ ਹਾਂਜੀ ਕੀ ਪੋਜੀਸ਼ਨ ਕੀ ਆ ਤੁਹਾਡੇ ਪਿੰਡਾਂ ਚ ਪਰ ਸਪੈਸ਼ਲ ਬਿੰਦ ਬਹੁਤ ਮਾਡਿਊਲ ਰੱਖੀ ਚਾਰ ਸਪੈਸ਼ਲ ਰੱਖੀ ਤੁਸੀਂ ਕਹਿੰਦੇ ਕਿ ਕਿ ਕਿਉਂ ਲੱਗੀ ਸਾਡੇ ਬਹੁਤ ਪ੍ਰਸ਼ੰਸਕ ਵਾਲਾ ਉਹ ਹੀ ਸਾਡਾ ਪ੍ਰਬੰਧ ਨਹੀਂ ਤੁਹਾਨੂੰ ਇਹ ਸਮਝ ਨਹੀਂ ਕਿ ਕੋਈ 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 ਪ੍ਰਸ਼ਾਸਨ ਵਾਲੇ ਕੋ ਸਾਡੇ ਅੱਛਾ ਕੀ ਹੁਣ ਕਿਸ ਚੀਜ਼ ਇਮੀਡੀਏਟਲੀ ਇਮੀਡੀਐਂਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ ਉਹ ਤੇ ਪਿੰਡ ਸਰਕਿੰਨ ਕੋਲ ਸਾਡਾ ਗੰਦਾ ਹੋ ਗਿਆ ਅੱਛਾ ਲਾਗੇ ਮਾ ਮਗਾ ਚਲਾ ਦੇ ਪਾਣੀ ਗੰਦਾ ਪੈ ਰਿਹਾ ਕੋਈ ਫਰਕ ਹੈ ਤੁਹਾਨੂੰ ਕੋਈ ਸਦਾਕ ਨਹੀਂ ਮਿਲੀ ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਸੋ ਪਾਣੀ ਜੇ ਸਾਰੇ ਲੋਕ ਆਪਣੇ ਕੋਠਿਆਂ ਦੇ ਕਿਚੜੇ ਹੋ ਹਾਂ ਜੀ ਕੋਠਿਆਂ ਦੇ ਅੱਛਾ ਕੋਠਿਆਂ ਦੇ ਆਉਂ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਹੀ ਰਾਸ਼ਨ ਖਤਮ ਹੋ ਗਿਆ ਸਰੋ ਕੋਲ ਤੁਹਾਡੇ ਨਾਲ ਜਿਹੜਾ ਇਤਵੈ ਸਾਰੇ ਚਾਹਾਂ ਉਹਨਾਂ ਦਰਗੇ ਪਾਣੀ ਤੋਂ ਪਹਿਲਾਂ ਮੁਰਤੀ ਨੇ ਤਾਂ ਖੰਡ ਵੀ ਬੇਦਾਰ ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤੱਕ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ ਸੰਦੂਰਾਂ ਵਾਸਤੇ ਡੰਗਰਾ ਵਾਸਤੇ ਇਹਨੂੰ ਟੋਪਰ ਦਾ ਪ੍ਰਬੰਧ ਹੋ ਗਿਆ ਹਾਂ ਚੋਕਰ ਅਸੀਂ ਹਾਂ ਡੰਗਰਾ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ ਮੈਂ ਤੁਸੀ ਜਿਹੜਾ ਸਾਡੇ ਸਾਹਮਣੇ ਦਿੱਤੀ ਸੀ ਹਾਂ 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 ਚਲੋ ਚਲੋ ਹਾਂ ਚਲੋ ਕੋਈ ਗੱਲ ਨਹੀਂ ਚਿੰਤਾ ਨਾ ਕਰੋ ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ ਹੈ ਮੈਂ ਤੁਹਾਡੇ ਕੋਲੇ ਇੱਕ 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 ਤੱਕ ਇੱਕ ਚੋਕਰ ਦਾ ਪੱਕਾ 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 ਇੱਥੇ ਹਾਂ ਠੀਕ ਹੈ ਮੈਂ ਇੱਥੇ ਭੇਜਦਾ ਹਾਂ ਆਪਣੇ ਜਿਹੜੇ ਆਪਣੇ ਹਲਕਾਂ ਚਾਹ ਦੀ ਬਖੜੇ ਨੇ ਮੇਰੇ ਨਾਲ ਤੇ ਮੈਂ ਇਨਾਂ ਕੋਲੇ ਸਾਰਾ ਸਮਾਨ ਮੈਂ ਮੈਂ ਸਭਰਾ ਸਭ ਕੋਲੇ ਮੈਂ ਹੁਣੇ ਸਮਾਨ ਭੇਜ ਦੇਣਾ ਸਾਰਾ ਸਾਰਾ ਸਮਾਨ ਭੇਜ ਦੇਣ 81200 ਕੀ ਆਖਾਂਗੇ ਤੇਸ ਦਾ ਪਿੰਡ ਬੰਦੇ ਵਾਲਾ ਦੇਖੋ ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ ਪੰਜਾਬ ਗਵਰਨਮੈਂਟ ਆਰਮੀ ਨੂੰ ਸਬਮਿਟ ਕਰੇ ਆਰਮੀ ਕੋਲੇ ਬੋਟਸ ਵੀ ਹੈਗਾ 인ਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾ ਕਰ ਰਿਹਾ ਸੀ ਸਾਰੇ ਪਿੰਡ ਡੁੱਬਿਆ ਪਿਆ ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਦੇ ਆ ਉਹਨਾਂ ਦੇ ਜਾਨਵਰ ਵੀ ਮਰ ਗਏ ਐ ਤੇ ਜੇ ਆਪਾਂ ਡੀਕਾਂਗੇ ਉਹਨਾਂ ਕੋਲੇ ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ ਸਰਕਾਰ ਦੇ ਸਾਹਿਬ ਲੋਕਾਂ سے ਮਿਲ ਰਹੇ ਆ ਜੀਬੀਨ ਸਾਹਿਬ ਕਿਉਂ ਨਹੀਂ ਮਿਲਤੇ ਅਗੇ ਯਾਰ ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ ਲੋਕਾਂ ਦੇ ਸਾਹਿਬ ਜਵਾਨ ਵੀ ਫਸਿਆ ਕਾਫੀ ਸਰਦਿਆ ਹਾਂ ਹਾਂ ਸਰਕਾਰ ਦੇ ਵੱਸੋਂ ਬਾਹਰ ਹੈ ਜੀ ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ ਮੈਂ ਉਹ ਕਿਹਾ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ ਕਿਉਂਕਿ ਜਮਾਂ ਫੇਲ ਹੈ ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ ਤਾਂ ਲੋੜ ਆ ਜੀ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਕੋਈ ਸੰਗਨ ਦੀ ਗੱਲ ਨਹੀਂ ਹੈ ਆਪਣੇ ਜਿੱਥੇ ਆਰਮੀ ਦਾ ਇੱਥੇ ਬੇਸ ਹੈ ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ ਸਮਾਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ ਸੀਐਮ ਸਾਹਿਬ ਤਾਂ ਪਿਕਚਰਾਂ ਕਰ ਰਹੇ ਜੀ ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਮੈਂਟ ਮੈਂ ਹੁਣ ਮੈਂ ਹੁਣ ਉਸ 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 ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਹਾਲਾਤ ਮਾੜੇ ਐ ਮੈਂ ਤਾਂ ਇੱਕੋ ਹੀ ਗੱਲ ਕਰਨਾ ਹੈ ਹੜਾ ਹੀ ਪਿੰਡ ਤੋਂ ਸਰਪੰਚ ਜੀ ਹੈ ਹੈਲੋ ਸਰਪੰਚ ਸਾਹਿਬ ਰਾਜ سرپنچ صاحب ਸਤਿ ਸ਼੍ਰੀ ਅਕਾਲ ਜੀ ਮੈਂ ਸੁਬੀਰ ਸਿੰਘ ਬਾਦਲ ਬੋਲ ਰਿਹਾ ਥੋੜਾ ਪਿੰਡ ਦਾ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਬਾਹਰ ਬਹੁਤ ਜ਼ਿਆਦਾ ਪਾਣੀ ਹੈ ਬਹੁਤ ਪਾਣੀ ਹੜਾ ਤਿਆ ਬਾਦਲ ਸਾਹਿਬ اچھا ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ ਕੋਤੇ ਪਿੰਡ ਚ ਹੀ ਹੈ ਕਿ ਉੱਤੇ ਲੱਗ ਬੈਠਾ ਮੈਂ ਤਾਂ ਕੀ ਆ ਲੋਕ ਹਲੇ ਬਹੁਤ ਪਿਛੇ ਬਹੁਤ ਜਿਆਦਾ ਡੇਰਾ ਬਾਬਾ ਮਾਨਕ ਤੋਂ ਕਲਾ ਨੌਰ ਤੋਂ ਦੀਨਾ ਨਗਰ ਤੋਂ ਸਾਡੇ ਬੌਲੀ ਤੇ ਤੋਂ ਇੱਥੇ ਲੜਾਈ ਨੂੰ ਹਾਂ ਹਾਂ ਤੁਹਾਨੂੰ ਕਰੀ ਆ ਰਿਹਾ ਸਰ ਬਹੁਤ ਅੱਛਾ ਅੱਛਾ ਸਰ ਬਾਦਸ਼ਾਹ ਦੇ ਕੈਪ ਦੇ ਜੋ ਬੰਦ ਬੱਤੇ ਨਹੀਂ ਆਦੇ ਹਾਂ ਹਾਂ ਉਹ ਤਾਂ ਟੋੜਤੇ ਇਹਨਾਂ ਨੇ ਨਹੀਂ ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਆ ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ ਰਾਸ਼ਨ ਮੁੱਕਿਆ ਪਿਆ ਤੇ ਪਾਣੀ ਸਰ ਤੁਹਾਨੂੰ ਬਿਲਹਰ ਦੇ ਇੱਕ ਮੈਡੀਸਿਨ ਦੀ ਬਿਲਹਰ ਦੀ ਜ਼ਰੂਰਤ ਹੈ ਦਵਾਈਆਂ ਦੀ ਲੋੜ ਹੈ ਸਕੀਮਾਂ ਇਸ ਕੇਮ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ ਨੰਬਰ 2 ਤੇ ਸਾਰੀਆਂ ਕਿਸ਼ਤੀਆਂ ਪ੍ਰੋਵਾਈਡ ਕਰਵਾਈਆਂ ਜਾਂ ਆ ਕਿਸ਼ਤੀਆਂ ਪ੍ਰੋਵਾਈਡ ਸਭ ਤੋਂ ਜ਼ਰੂਰੀ ਕਿਸ਼ਤੀ ਇਹਨੂੰ ਕੱਢੀਏ ਉੱਥੇ ਠੀਕ ਹੈ ਠੀਕ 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 ਹੈ ਠੀਕ ਹੈ ਓਕੇ ਜੀ ਥੈਂਕ ਯੂ ਹੋਰ ਕੀ ਮਾਰੀ ਹੈ ਜੀ ਪਲੀਜ਼ ਠੀਕ ਹੈ ਠੀਕ ਹੈ ਸਮਾਨ ਸਰ ਕੋਈ ਚਿੰਤਾ ਨਾ ਕਰੋ ਅ ਮੈਂ ਅਸੀਂ ਹੁਣ ਇੰਤਜ਼ਾਮ ਕਰਦੇ ਹਾਂ ਜੀ ਕੋਈ ਚਿੰਤਾ ਨਾ ਕਰੋ ਸਰਕਾਰ ਨੂੰ ਕੁਝ ਅਸੀਂ ਪਾ ਦੇਣਾ ਚਾਹੀਦਾ ਹੈ ਇਹ ਹਲੇ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ ਆਰਮੀ ਬੁਲਾ ਲੈਣ ਠੀਕ ਹੈ ਤਾਂ ਬਚਣਗੇ ਆ ਦੂਜੀਆਂ ਗੱਲਾਂ ਆਪਾਂ ਬਾਅਦ 'ਚ ਕਰਾਂਗੇ ਕਿਰਾਂ ਆਪਾਂ ਲੋਕਾਂ ਨੂੰ ਬਚਾਈਏ ਮੈਂ ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਕ ਬੇਕੀ ਬੇਨਤੀ ਕਰਦਾ ਕੋਈ ਪ੍ਰੈਸਟੀਜ ਦੀ ਗੱਲ ਨਹੀਂ ਹੈ ਜੋ ਸਿਚੁਏਸ਼ਨ ਗਰਾਊਂਡ ਤੇ ਹੈ ਇੱਥੇ 60 70 ਪਿੰਡਾਂ ਵਿੱਚ ਲੋਕੀ ਡੁੱਬੇ ਪਏ ਆਪਣੇ ਕੋਠਿਆਂ 'ਚ ਛੜੇ ਐ ਜਾਨਵਰ ਮਰ ਜਾਂਦੇ ਆਰਮੀ ਨੂੰ ਉਸ ਰਿਕਵਿਜ਼ੀਸ਼ਨ ਕਰ ਲਓ ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਹੈ ਇਕਵਿਪਮੈਂਟ ਦੀ ਲੋੜ ਆ ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ ਇੱਕ ਤੋ ਹੀ ਹੋਰ ਬੇਨਤੀ ਆ ਜੀ ਇੱਕ ਮਿੰਟ ਇੱਕ ਮਿੰਟ ਸੀ ਬੜੀ ਵੱਡੀ ਗੱਲ ਆ ਜੀ ਇੱਕ ਮਿੰਟ ਇੱਕ ਵਾਰ ਕਰਾਸ ਨੂੰ ਬੇਨਤੀ ਆ ਹਾਂਜੀ ਹਾਂਜੀ ਬਲਸੋ ਇੱਕ ਨਾ ਸਾਡੇ ਹਲਕੇ ਦੇ ਸ਼ਰੋਣੀ ਕਮੇਟੀ ਦੀ ਬਹੁਤ ਜ਼ਮੀਨ ਆ ਜਿਹੜੀ ਲੋਕਾਂ ਕੋ ਠੇਕੇ ਤੇ ਆ ਆਪਾਂ ਧਾਮੀ ਸਾਹਿਬ ਨੂੰ ਬੇਨਤੀ ਕਰਕੇ ਇੱਕ ਸਾਲ ਦਾ ਠੇਕਾ ਜਿਹੜਾ ਉਹਨਾਂ ਦਾ ਸਾਰਿਆਂ ਦਾ ਮੈਂ ਮੈਂ ਗੱਲ ਕਰਾਂਗਾ ਹਾਂਜੀ ਜ਼ਰੂਰ ਕਰਾਂਗੇ ਜਿਨ੍ਹਾਂ ਦਾ ਨੁਕਸਾਨ ਹੋਇਆ ਇੱਕ ਸਾਲ ਦਾ ਠੇਕਾ ਕਰ ਦੋ ਸਾਡੇ ਇਹ ਠੇਕੇ ਤੇ ਕੱਲ ਜਾ ट्रेनिंग जो माफिया फंड्स देखो बाहर आ गए जिन्होंने फस्क तोड़ के जिन्होंने यह संस्थान खड़ाया है तो यह ਉਹ ਪਰੇ ਕਰੇ ਵਾਹ ਅੱਡੀ ਲੰਮਾ ਨਾ ਆਈ ਤੇ ਜੀ ਦਾਵਾ ਹੋ ਗਿਆ ਉਹ ਆਂਦੇ ਇੱਧਰ ਨੂੰ ਉਹ ਪਾ ਲੈ ਵੀਰਾ ਜਮਾ ਜਮਾ ਲਓ ਜੀ ਲਓ ਅੱਗੇ ਵਧਿਏ ਅੱਗੇ ਵਧਣਾ ਨਹੀਂ ਨਾ ਦੇ ਦੇ ਇੱਧਰ ਹੋ ਜਾਣਾ ਜੀ ਆ ਵੀ ਨਗਰ ਆ ਆ ਆਹ ਆਹ ਚਲੋ ਜੇ ਤੁਹਾਨੂੰ ਜੇ ਤੁਹਾਨੂੰ ਜੇ ਤੁਹਾਨੂੰ ਚਾਹ ਛੋਟ ਕਰ ਰਿਹਾ ਕਿ ਗਰੰਟੀਆਂ ਵੀ ਲੈ ਛੋਟ ਕਰ ਲਿਆ ਯਾਰ ਕੰਮ ਹੀ ਚੱਲਣ ਦਿਆ ਜੀ ਮਿੱਟੀ ਲਿਆ ਕੇ ਥੋੜੇ ਰੱਖਿਆਵੇਂ ਭਰੀ ਜਿਹੜੇ ਦਾਣਾ ਮਿੱਟੀ ਦੇ ਵਿੱਚ ਕੀ ਕਰਦੇ ਉਸੇ ਐਵੇਂ ਬੜੇ ਪਰਮ ਨੇ ਮੈਂ ਇਹ ਤੋਂ ਪਹਿਲਾਂ ਤੋਂ ਇਹੋ ਕਹਿੰਦਾ ਹਾਂ ਕਿ ਜਦੋਂ ਪਾਣੀ ਆ ਗਿਆ ਪਾਣੀ ਆ ਗਿਆ ਭਾਜੀ ਉਹ ਦਈਏ ਬਾਬੇ ਚਲੋ ਬੰਦ ਕਰ ਸਕਦੇ ਕੋਈ ਪੂਕਾ ਪ੍ਰਬੰਧ ਨਹੀਂ ਹੈ ਕੋਈ ਗੱਲ ਜੀ ਮੈਂ ਮੈਂ ਲੱਗੇ ਮੈਂ ਤੁਹਾਨੂੰ ਕੁਝ ਨਾ ਕੁਝ ਹੱਲ ਕੱਢ ਕੇ ਦਿੰਨੇ ਸ਼ਾਹ ਇਹ ਬਾਬਾ ਸੁੱਖਾ ਸਾਂਗੇ ਜੀ ਤਾਂ ਸਰਕਾਰ ਦੀ ਬਰਬਾਦ ਚਲੋ ਚਲੋ ਜੀ ਦੇਖਿਆ ਜੀ ਆ ਜਾਓ ਲੱਗਿਆ ਆਏ ਜੀ ਥੱਲੇ ਭਾਜੀ ਆਓ ਥੱਲੇ ਥੱਲੇ ਆ ਜਾਓ ਸਾਲਿਆ ਜਣਾ ਤੋਹਾਂ ਗੱਲ ਕੀਤੀ ਹਾਂ ਲੋ ਗੱਲ ਉਹਨਾਂ ਨਾਲ ਕਰਦੇ ਆਂ ਕੀ ਕਹਾ ਸੀ ਗੱਲਬਾਤ ਹੋਈ ਤੁਹਾਡੀ ਨਾਲ ਬਾਲਾ ਸਾਹਿਬ ਕਹਿੰਦੇ ਨੇ ਵੀ ਅਸੀਂ ਵਾਅਦਾ ਤੁਹਾਡੀ ਜਿਹੜੀ ਮਦਦ ਕਰਾਂਗੇ ਜਿਹੜੇ ਸਾਡੇ ਬੰਦੇ ਵਿੱਚ ਫਸੇ ਆ ਪਿੰਡਾਂ ਦੇ ਵਿੱਚ ਸਾਡੇ ਡੇਰਾਂ ਦੇ ਬੰਦੇ ਫਸੇ ਆ ਉਹ ਕਹਿੰਦੇ ਅਸੀਂ ਆਪਣੀਆਂ ਬੇਰੀਆਂ ਦੇ ਹੱਥ ਤੁਹਾਨੂੰ ਕਢਾਉਣੀ ਤੇ ਸਰਕਾਰ ਨੇ ਤੇ ਸਾਰੀ ਨਹੀਂ ਲਈ ਇਹ ਕੰਮ ਦੀ ਤੇ ਸਾਨੂੰ ਹੌਸਲਾ ਤਾਂ ਹੋਇਆ ਸਾਡੇ ਲੀਡਰ ਜਿਹੜਾ ਵੀ ਲੀਡਰ ਆਉਂਦਾ ਉਹਦਾ ਮੋੜ ਜਾਂਦਾ ਬਾਬਾਦ ਸਾਹਿਬ ਨੇ ਜਿੱਦਾਂ ਉੱਥੇ ਡੀਜ਼ਲ ਦਿੱਤਾ ਇੱਥੇ ਵੀ ਅਸੀਂ ਮੰਗ ਕੀਤੀ ਕਹਿੰਦੇ ਤੁਹਾਨੂੰ ਦੇਣੇ ਇੱਥੇ ਵੀ ਹਾਂ ਜੀ ਬਸ ਅਸੀਂ ਦੇ ਹੋਰ ਵੱਡੀ ਸਾਡੀ ਮੰਗ ਇਹੋ ਹੀ ਆ ਕਿ ਸਾਡੇ ਜਿਹੜੇ ਬੰਦੇ ਫਸੇ ਆ ਲਿੱਲਾ ਦੇਂਡੇ ਕੋਠਿਆਂ ਤੇ ਉਹ ਜਿਹੜੇ ਸਾਡੇ ਬਾਹਰ ਉਹ ਸਾਡੇ ਕੱਢੇ ਜਾਣ ਹਾਂ ਅੱਜ ਇਸੇ ਤਰ੍ਹਾਂ ਹੀ ਬੰਦੇ ਜਿਹੜੇ ਫਸੇ ਆ ਉਹ ਬੰਦੇ ਪਹਿਲਾਂ ਕੱਢੇ ਜਾਣ ਬਾਕੀ ਪੇਖ ਹੋ ਜੂਗਾ ਬਾਕੀ ਗੱਲਾਂ ਬਾਅਦ ਵਿੱਚ ਬਾਕੀ ਪਾਣੀ ਤੇ ਲੱਜੂਗਾ ਘੋੜੀ ਤੇ ਲੱਜੂਗਾ ਬਾਦਲ ਸਾਹਿਬ ਨੇ ਕਿਹਾ ਵੀ ਹੁਣ ਤੁਹਾਨੂੰ ਬੰਦੇ ਪਹਿਲਾਂ ਇੰਤਜ਼ਾਮ ਕਰਦੇ ਆ ਬਾਕੀ ਉਹ ਹੋਰ ਕਿਸੇ ਨੇ ਕੋਸਾਰ ਸੂਰੀ ਲਈ ਜਾਂ ਬਾਬੇ ਹੋਰ ਰਾਸ਼ਨ ਪਾਣੀ ਪਹਚਾਉਣ ਦੇ ਆ ਹੋਰ ਤਾਂ ਕੋਈ ਗੱਲ ਨਹੀਂ ਹੈ ਬਾਬਿਆਂ ਦਾ ਪ੍ਰਾਲਾ ਚੰਗਾ ਜੀ ਹਾਂ ਜੀ ਇਹ ਹਾਲ ਵੀ ਕਰ ਲਈ ਪੰਜਾਬ ਸਰਕਾਰ ਇਹ ਬਾਰੇ ਪਿਆ ਗਿਆ ਕਿ ਉਹ ਨੇ ਕਿਹਾ ਕਿ ਜਿਹੜੇ ਮੰਗ ਲਏ ਹੈ ਫੜ ਜਾ ਹੈਗਾ ਹੈ ਇਹ ਸਾਰਾ ਜਿਹੜਾ ਆਰਡੀ ਦੇ ਹਵਾਲੇ ਕਰ ਦਿੱਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਲੱਖਾਂ ਕਿਸੇ ਸਭ ਹੋ ਰਹੀ ਹੈ ਲੋਕ 3 ਦਿਨ ਹੋ ਗਏ ਨੇ ਅਜੇ ਫਸੇ ਹੋਏ ਨੇ ਫੜਾ ਨਹੀਂ ਉਹਨਾਂ ਨੂੰ ਰੈਸਕਿਊ ਨਹੀਂ ਕੀਤਾ ਜਾ ਰਿਹਾ ਜਿਸ ਨੂੰ ਲੈ ਕੇ ਲੋਕਾਂ ਨੂੰ ਜਿਹੜੀ ਇੱਕ ਆਸ ਸੀ ਕਰਨੀ ਹੈ ਜਾ ਕੇ ਇਹ ਕਹਿੰਦਾ ਕਿ ਤਕਵੀਰ ਵੱਲੋਂ ਆਏਗੇ ਸ਼ਾਇਦ ਕੋਈ ਨ ਸਮੱਸਿਆ ਹੱਲ ਹੋਵੇ ਸਰ ਫਿਰ ਜੀ ਕਰੋ ਮੂਵ ਕਰੋ ਕਰਨੀ ਕਰਨੀ ਭਾਈ